ਵੈਸੇ ਸ਼੍ਰੋਮਣੀ ਅਕਾਲੀ ਦਲ ਦੇਸ਼ ਭਗਤ ਜਮਾਤ ਹੈ ਔਰ ਉਹਦਾ ਉਹ ਵੀ ਮਜ਼ਬੂਤ ਰਹਿਣੀ ਚਾਹੀਦੀ ਹੈ। ਸਾਡਾ ਵੀ ਇਹ, ਮੇਰਾ ਵੀ ਇਹ ਮੰਨਣਾ। ਸਿੱਖ ਯੂਥ, ਉਹਨਾਂ ਨੂੰ ਗਲਤ ਦਿਸ਼ਾ ਮਿਲ ਜਾਂਦੀ ਹੈ। ਜੇ ਉਹਨੂੰ ਕਹੇ ਕਿ ਆਮ ਆਦਮੀ ਪਾਰਟੀ ਦਰੁ- ਦਰੁਸਤ ਕਰ ਲਓ, ਉਹ ਨਹੀਂ ਕਰ ਸਕਦੇ। ਜੇ ਉਹਨੂੰ ਕਹੇ ਬੀਜੇਪੀ ਕਰ ਲਓ, ਉਹ ਨਹੀਂ ਕਰ ਸਕਦੀ। ਕਾਂਗਰਸ ਨਾਲ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਨਾਂ ਨੂੰ ਅਗਰ ਸਹੀ ਦਿਸ਼ਾ ਦੇਣੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਰਹਿਣਾ ਜ਼ਰੂਰੀ ਹੈ। ਕਿਸਾਨ ਅੰਦੋਲਨ ਨਾ ਕਹੋ ਇਸ ਨੂੰ, ਇਸ ਨੂੰ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਕਹੋ। ਤੁਸੀਂ ਇਹਨੂੰ ਕਿਸਾਨਾਂ ਦਾ ਅੰਦੋਲਨ ਕਹਿ ਦਿੰਦੇ ਆ। ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹ ਸਿਆਸਤ ਤੋਂ ਪ੍ਰੇਰਿਤ ਨੇ। ਕਿਸਾਨ ਜਿਹੜਾ, ਉਹ ਸਿਆਸਤ ਤੋਂ ਪ੍ਰੇਰਿਤ ਨਹੀਂ ਹੁੰਦਾ ਕਦੇ ਵੀ। ਹੁਣ ਮੇਰੀ ਗੱਲ ਸੁਣੋ, ਕਿਸੇ ਨੇ ਜ਼ਮੀਨ ਕਿਸੇ ਦੀ ਖੋਹ ਲਈ? ਅਡਾਨੀ ਤੇ ਅੰਬਾਨੀ ਨੇ ਕਿੱਲਾ ਜਾਂ ਅੱਧਾ ਕਿੱਲਾ ਕਿਸੇ ਕਿਸਾਨ ਦੀ ਜ਼ਮੀਨ ਕੀ ਕਰਨੀ ਲੈ ਕੇ? ਇਹਨਾਂ ਨੇ ਕੀ ਕਰਨੀ? ਠੀਕ ਹੈ, ਤੇ ਉਹ ਐਵੇਂ ਗਲਤਫਹਿਮੀ ਪਾਤੀ ਉਹਨਾਂ ਨੂੰ।
ਭਾਜਪਾ ਦੀ ਬੜੀ ਅਹਿਮ ਮੀਟਿੰਗ ਚੱਲ ਰਹੀ, ਲੋਕ ਸਭਾ ਚੋਣਾਂ ਨੂੰ ਲੈ ਕੇ ਡਿਊਟੀਆਂ ਲਗਾਈਆਂ ਜਾਣੀਆਂ, ਪਰ ਇਸ ਦੇ ਵਿਚਕਾਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਲਾਈਅੰਸ ਦੀ ਚਰਚਾ ਹੈਗੀ ਆ, ਬਹੁਤ ਤੇਜ਼ੀ ਦੇ ਨਾਲ ਫੈਲ ਰਹੀ ਹੈਗੀ ਆ। ਅਮਿਤ ਸ਼ਾਹ ਦੇ ਪੰਜਾਬ ਆਉਣ ਦੀਆਂ ਵੀ ਚਰਚਾਵਾਂ ਹੈਗੀਆਂ, ਜੇਪੀ ਨੱਡਾ ਦੇ ਪੰਜਾਬ ਆਉਣ ਦੀਆਂ ਵੀ ਚਰਚਾਵਾਂ ਹੈਗੀਆਂ। ਉਸ ਤੋਂ ਬਾਅਦ ਅਕਾਲੀ ਦਲ ਦੇ ਨਾਲ ਦੋ ਤਿੰਨ ਦਿਨ ਦੇ ਵਿੱਚ ਅਲਾਈਅੰਸ ਨੂੰ ਲੈ ਕੇ ਐਲਾਨ ਹੋਣ ਦੀਆਂ ਵੀ ਸੰਭਾਵਨਾਵਾਂ ਹੈਗੀਆਂ। ਗੱਲਬਾਤ ਕਰ ਲੈਂਦੇ, ਹਰਜੀਤ ਗਰੇਵਾਲ ਮੌਜੂਦ ਹੈ। ਗਰੇਵਾਲ ਸਾਹਿਬ, ਕਈ ਆਗੂ ਕਹਿ ਰਹੇ ਹੈ ਕਿ ਜਲਦੀ ਹੋ ਸਕਦਾ, ਕਿਉਂਕਿ ਕਹਿੰਦੇ ਸਾਰੇ ਸੂਬਿਆਂ ਦੇ ਵਿੱਚ ਅਸੀਂ ਫਾਈਨਲ ਕਰ ਰਹੇ ਹੈਗੇ ਅਲਾਈਅੰਸ ਤੇ ਪੰਜਾਬ ਦੇ ਵਿੱਚ ਵੀ ਜਲਦ ਐਲਾਨ ਹੋ ਸਕਦਾ।
ਨਹੀਂ, ਜੇ ਕਰਨਾ ਫਿਰ ਤਾਂ ਜਲਦੀ ਹੋਣਾ ਚਾਹੀਦਾ। ਦੇਰੀ ਕਰਨ ਨਾਲ ਤਾਂ ਵਰਕਰਾਂ ਨੇ ਵੀ ਤਾਲਮੇਲ ਕਰਨਾ ਹੁੰਦਾ ਨਾ ਆਪਸ 'ਚ, ਮਾਨਸਿਕਤਾ ਵੀ ਬਣਾਉਣੀ ਹੁੰਦੀ ਆ। ਦੋਨੋਂ ਪਾਰਟੀਆਂ ਦੇ ਲੋਕ ਚਾਹੁੰਦੇ ਆ ਚੁਣਾਵ ਲੜਨਾ, ਤੇ ਫਿਰ ਉਹ ਆਪਣੀ ਆਪਣਾ ਮਨ ਵੀ ਬਣਾ ਲੈਣਗੇ। ਉਹ ਕਈ ਜਿਨ੍ਹਾਂ ਨੂੰ ਨਹੀਂ ਸੀਟਾਂ ਮਿਲਣਗੀਆਂ, ਉਹ ਭਾਣਾ ਵੀ ਮੰਨ ਲੈਣਗੇ। ਠੀਕ ਹੈ ਨਾ ਗੱਲ? ਤਾਂ ਇਸ ਕਰਕੇ ਜਿੰਨੀ ਜਲਦੀ ਹੋ ਜੇ ਉਨਾ ਅੱਛਾ। ਤੇ ਵੈਸੇ ਸ਼੍ਰੋਮਣੀ ਅਕਾਲੀ ਦਲ ਦੇਸ਼ ਭਗਤ ਜਮਾਤ ਹੈ ਔਰ ਉਹਦਾ ਉਹ ਵੀ ਮਜ਼ਬੂਤ ਰਹਿਣੀ ਚਾਹੀਦੀ ਹੈ। ਸਾਡਾ ਵੀ ਇਹ, ਮੇਰਾ ਵੀ ਇਹ ਮੰਨਣਾ, ਉਹ ਇਸ ਕਰਕੇ ਮੰਨਣਾ ਹੈਗਾ ਕਿ ਦੋ ਤਿੰਨ ਪਰਸੈਂਟ ਯੂਥ ਜਿਹੜਾ ਸਿੱਖ ਯੂਥ, ਉਹਨਾਂ ਨੂੰ ਗਲਤ ਦਿਸ਼ਾ ਮਿਲ ਜਾਂਦੀ ਹੈ। ਜੇ ਉਹਨੂੰ ਕਹੇ ਕਿ ਆਮ ਆਦਮੀ ਪਾਰਟੀ ਦਰੁਸਤ ਕਰ ਲਓ, ਉਹ ਨਹੀਂ ਕਰ ਸਕਦੇ। ਜੇ ਉਹਨੂੰ ਕਹੇ ਬੀਜੇਪੀ ਕਰ ਲਓ, ਉਹ ਨਹੀਂ ਕਰ ਸਕਦੀ। ਕਾਂਗਰਸ ਨਾਲ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਨਾਂ ਨੂੰ ਅਗਰ ਸਹੀ ਦਿਸ਼ਾ ਦੇਣੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਰਹਿਣਾ ਜ਼ਰੂਰੀ ਹੈ। ਇਸ ਕਰਕੇ ਪੰਜਾਬ ਦੇ ਹਿੱਤ 'ਚ ਆ ਤੇ ਮੈਂ ਇਹ ਸਮਝਦਾ ਵੀ ਪੰਜਾਬ ਦਾ ਵਿਕਾਸ ਵੀ, ਭਾਈਚਾਰਕ ਸਾਂਝ ਵੀ ਇਹਦੇ ਨਾਲ ਮਜ਼ਬੂਤ ਹੁੰਦੀ ਹੈ। ਤੇ ਪਰ ਇਹ ਜਿਹੜਾ ਗਠਬੰਧਨ ਹੈ, ਇਹ ਸਾਡੀ ਹਾਈ ਕਮਾਂਡ ਨੇ ਕਰਨਾ, ਇਹ ਸਾਡੇ ਵੱਲੋਂ ਕੋਈ ਐਸੀ ਗੱਲ ਨਹੀਂ ਹੁੰਦੀ। ਪੰਜਾਬ ਬੀਜੇਪੀ ਜਿਹੜੀ ਆ, ਉਹ ਉਹਦਾ ਕੋਈ ਬਹੁਤ ਜ਼ਿਆਦਾ ਰੋਲ ਨਹੀਂ, ਪਰ ਠੀਕ ਆ, ਸਾਡੇ ਪ੍ਰਧਾਨ ਜੀ ਤੋਂ ਸਲਾਹ ਮਸ਼ਵਰਾ ਜਿੰਨਾ ਜਿੰਨਾ ਤੋਂ ਵੀ ਕਰਨਾ ਹੋਊਗਾ ਕਰ ਲੈਣਗੇ।
ਅਜੇ ਹੋਇਆ ਨਹੀਂ ਸਲਾਹ ਮਸ਼ਵਰਾ?
ਨਹੀਂ, ਉਹ ਚੱਲਦਾ ਰਹਿੰਦਾ, ਉਹ ਹੁਣ ਪਾਰਟੀ ਦੇ ਅੰਦਰ ਦੀ ਗੱਲ ਆ, ਉਹ ਮੈਂ ਨਹੀਂ ਕਹਿ ਸਕਦਾ ਨਾ ਸਾਰੀਆਂ ਗੱਲਾਂ, ਉਹ ਸਭ ਚੱਲਦਾ ਰਹਿੰਦਾ।
ਪ੍ਰਕਾਸ਼ ਸਿੰਘ ਬਾਦਲ ਦੀ ਵਰਸੀ ਮਨਾਈ ਜਾਣੀ ਹੈਗੀ ਹੈ ਤੇ ਚਰਚਾਵਾਂ ਹੈਗੀਆਂ ਕਿ ਅਮਿਤ ਸ਼ਾਹ Punjab ਆ ਸਕਦੇ ਆ, ਕੀ ਅਸਲੀਅਤ ਹੈ? ਆ ਰਹੇ ਅਮਿਤ ਸ਼ਾਹ Punjab ਆ ਰਹੇ ਆ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਸੂਚਨਾ ਨਹੀਂ, ਨਹੀਂ ਤਾਂ ਜੇ ਆਉਣਾ ਹੁੰਦਾ ਤਾਂ ਪਹਿਲਾਂ ਆ ਜਾਂਦੀ ਹੈ ਸੂਚਨਾ, ਪਰ ਜਿਸ ਤਰ੍ਹਾਂ ਤੁਸੀਂ ਸੁਣਿਆ ਉਸ ਤਰ੍ਹਾਂ ਮੈਂ ਵੀ ਸੁਣਿਆ ਤੇ ਆਉਣੇ ਚਾਹੀਦੇ ਆ ਕਿ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ, ਉਹਨਾਂ ਨੇ ਬਹੁਤ ਬੜੀ Punjab ਦੇ ਲਈ ਸੇਵਾ ਉਹਨਾਂ ਦੀ ਔਰ Punjab ਦੀ ਭਾਈਚਾਰਕ ਸਾਂਝ, ਜਦੋਂ ਅਟਲ ਜੀ ਤੇ ਬਾਦਲ ਸਾਹਿਬ ਦੀ ਜੋੜੀ ਬਣੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਉਹ ਨਹੀਂ ਤਾਂ ਪੰਜਾਬੀਆਂ ਦੀ, ਸਪੈਸ਼ਲੀ ਸਿੱਖਾਂ ਦੀ ਜਗ੍ਹਾ ਜਗ੍ਹਾ ਰੋਕ ਕੇ ਤਲਾਸ਼ੀਆਂ ਲਈਆਂ ਜਾਂਦੀਆਂ ਸੀ, ਉਹਨਾਂ ਦੇ ਇੱਕ ਤਰ੍ਹਾਂ ਨਾਲ ਅਪਮਾਨਿਤ ਹੁੰਦੇ ਸੀ ਔਰ ਉਹਦੇ ਨਾਲ ਮਨਾਂ 'ਚ ਵੀ ਫਰਕ ਆਉਂਦਾ ਤੇ ਉਹ ਉਸ ਵੇਲੇ ਉਹ ਮਾਨ ਸਨਮਾਨ ਸਾਰਾ ਉਸ ਜੋੜੀ ਨੇ ਬਹਾਲ ਕੀਤਾ। ਇਸ ਕਰਕੇ ਉਹਨਾਂ ਦਾ ਬਹੁਤ ਬੜਾ ਯੋਗਦਾਨ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ। ਹਮੇਸ਼ਾ ਹਿੰਦੂ ਸਿੱਖ ਏਕਤਾ ਦੇ ਮੁਦਈ ਰਹੇ, Punjab ਦੇ ਵਿਕਾਸ ਦੇ ਮੁਦਈ ਰਹੇ, ਬਹੁਤ ਅੱਛਾ ਕੰਮ ਕੀਤਾ।
ਗਰੇਵਾਲ ਸਾਹਿਬ, ਕੀ Punjab ਦੀ ਲੀਡਰਸ਼ਿਪ ਨੂੰ ਹਜੇ ਤੱਕ ਮੈਸੇਜ ਨਹੀਂ ਲਾਇਆ ਕੇਂਦਰ ਦੀ ਲੀਡਰਸ਼ਿਪ ਨੇ ਕਿ ਆਪਾਂ ਅਲਾਈਅੰਸ ਕਰ ਰਹੇ ਹੈਗੇ ਆ?
ਨਹੀਂ, ਜੇ ਉਹ ਲਾਇਆ ਵੀ ਹੋਵੇ ਤਾਂ ਮੈਂ ਇੱਥੇ ਨਹੀਂ ਕਹਿ ਸਕਦਾ ਨਾ, ਠੀਕ ਹੈ ਨਾ। ਤੇ ਪਰ ਕਰਨਾ ਗਠਬੰਧਨ
ਤੁਸੀਂ ਬੜੀ ਬਾਕੀ ਦੇ ਨਾਲ ਬੋਲਦੇ ਹੁੰਦੇ ਆ ਚੀਜ਼ਾਂ ਨੂੰ ਵੈਸੇ।
ਨਹੀਂ ਨਹੀਂ ਮੈਂ ਬੇਬਾਕੀ, ਅਨੁਸ਼ਾਸਨ ਵੀ ਕੋਈ ਚੀਜ਼ ਹੁੰਦਾ, ਪਰ ਮੈਂ ਇਹ ਸਮਝਦਾ ਕਿ ਜੋ ਮੇਰੀ ਨਿੱਜੀ ਰਾਏ ਸੀ ਉਹ ਦੱਸਤੀ, ਬਾਕੀ ਗਠਬੰਧਨ ਉੱਪਰ ਵਾਲਿਆਂ ਨੇ ਕਰਨਾ, ਜੇ ਕਰਨਗੇ ਤਾਂ ਉਸ ਦੇ ਮੁਤਾਬਕ ਚੱਲਾਂਗੇ, ਨਹੀਂ ਕਰਨਗੇ ਉਸ ਦੇ ਮੁਤਾਬਕ ਚੱਲਾਂਗੇ।
ਨਹੀਂ, ਕਦੋਂ ਤੱਕ ਸੰਭਵ ਹੈਗਾ ਜੇਕਰ ਗਠਬੰਧਨ ਹੁੰਦਾ ਤਾਂ ਕਦੋਂ ਤੱਕ? ਦੋ ਤਿੰਨ ਦਿਨ ਦੇ ਵਿੱਚ ਸੰਭਵ ਹੈ?
ਇਸ ਤੋਂ ਜ਼ਿਆਦਾ ਕੀ ਕੀਤਾ ਜਾਏਗਾ? ਚੋਣਾਂ ਨੇੜੇ ਆ ਗਈਆਂ, ਕੋਡ ਲੱਗ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਹੀ ਜੋ ਵੀ ਫੈਸਲੇ ਹੋਣੇ ਆ ਹੋਣੇ ਆ, ਠੀਕ ਹੈ ਨਾ ਗੱਲ।
ਕੀ ਲੱਗਦਾ ਕਿ ਕਿਸਾਨ ਅੰਦੋਲਨ ਅੜਿੱਕਾ ਬਣ ਰਿਹਾ, ਕਿਉਂਕਿ ਉਸੇ ਚੀਜ਼ ਨੂੰ ਲੈ ਕੇ ਅਕਾਲੀ ਦਲ ਨੇ ਨਾਤਾ ਤੋੜਿਆ ਸੀਗਾ ਭਾਜਪਾ ਤੋਂ?
ਦੇਖੋ, ਕਿਸਾਨ ਅੰਦੋਲਨ ਨਾ ਕਹੋ ਇਸ ਨੂੰ, ਇਸ ਨੂੰ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਕਹੋ। ਤੁਸੀਂ ਇਹਨੂੰ ਕਿਸਾਨਾਂ ਦਾ ਅੰਦੋਲਨ ਕਹਿ ਦਿੰਦੇ ਆ। ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਸਿਆਸਤ ਤੋਂ ਪ੍ਰੇਰਿਤ ਨੇ, ਕਿਸਾਨ ਜਿਹੜਾ ਉਹ ਸਿਆਸਤ ਤੋਂ ਪ੍ਰੇਰਿਤ ਨਹੀਂ ਹੁੰਦਾ ਕਦੇ ਵੀ, ਠੀਕ ਹੈ, ਔਰ ਉਹ ਤਾਂ ਦੇਸ਼ ਭਗਤ ਆ।
ਨਹੀਂ, ਜਿਹੜੀਆਂ ਜਥੇਬੰਦੀਆਂ ਅੰਦੋਲਨ ਕਰ ਰਹੇ ਉਹਨਾਂ ਦਾ ਤਾਂ ਕਹਿੰਦੇ ਸਾਡਾ ਤਾਂ ਸਿਆਸਤ ਨਾਲ ਕੋਈ ਨਾਤਾ ਹੀ ਨਹੀਂ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਉਹਨਾਂ ਨੇ ਆਪਣਾ ਨਾਮ ਰੱਖਿਆ, ਕਿਸਾਨ ਮਜ਼ਦੂਰ ਮੋਰਚਾ ਨਾਮ ਰੱਖਿਆ, ਉਹਨਾਂ ਚੋਂ ਕਹਿੰਦੇ ਕਿ ਸਾਡੇ 'ਚ ਕੋਈ ਚੋਣ ਹੀ ਨਹੀਂ ਲੜਿਆ।
ਮੈਂ ਇਸ ਚੀਜ਼ ਦਾ ਹਾਮੀ ਹਾਂ ਕਿ ਇੱਕ ਮਜ਼ਬੂਤ ਕਿਸਾਨ ਸੰਗਠਨ ਹੋਣੇ ਚਾਹੀਦੇ ਆ, ਕਿਸਾਨਾਂ ਦਾ ਇੱਕ ਇਕੱਠ ਹੋਣਾ ਚਾਹੀਦਾ, ਪਰ ਇਹਨਾਂ ਨੇ ਤਾਂ ਦੋ ਫਾੜ ਕੀਤਾ, ਉਸ ਨੂੰ ਕਮਜ਼ੋਰ ਕੀਤਾ ਤੇ ਕਿਸਾਨਾਂ ਦੀ ਜਿਹੜੀ ਜੈਨੂਅਨ ਮੰਗਾਂ ਨੇ ਉਹ ਮੰਨੀਆਂ ਵੀ ਜਾਣੀਆਂ ਚਾਹੀਦੀਆਂ ਨੇ, ਠੀਕ ਹੈ। ਜਿਹੜੀ ਗੱਲ ਅਸੀਂ ਪਿਛਲੇ ਅੰਦੋਲਨ ਦੇ ਅੰਦਰ ਮੈਂ ਕਿਉਂ ਕਹਿੰਦਾ ਸੀ ਕਿ ਉਹ ਕਾਨੂੰਨ ਬਹੁਤ ਅੱਛੇ ਸੀ, ਕੁਝ ਦਿਨ ਬਾਅਦ ਇਹ ਕਹਿ ਕਿਹਾ ਕਰਨਗੇ। ਇੱਕ ਦਿਨ ਇੱਕ ਕਿਸਾਨ ਲੀਡਰ ਸਟੇਟਮੈਂਟ ਦੇ ਰਿਹਾ ਸੀ ਕਿ ਅਸੀਂ ਪਾਕਿਸਤਾਨ ਭੇਜ ਦਿਆਂਗੇ ਅਨਾਜ, ਜੇ ਤੁਸੀਂ ਇੱਥੇ ਨਹੀਂ ਠੀਕ ਰੇਟ ਦਿਓਗੇ, ਅਸੀਂ ਪਾਕਿਸਤਾਨ ਭੇਜ ਦਿਆਂਗੇ। ਮੈਂ ਉਸ ਦਾ ਜਵਾਬ ਦਿੱਤਾ ਸੀ, ਮੈਂ ਕਿਹਾ ਉਹ ਭਰਾਵਾ, ਜਿਹੜਾ ਪਾਕਿਸਤਾਨ ਭੇਜਣ ਦਾ ਕਾਨੂੰਨ ਸੀ ਉਹ ਤਾਂ ਉਹੀ ਸੀ ਜਿਹੜੇ ਤੁਸੀਂ ਲੱਗਣ ਨਹੀਂ ਤੇ ਜਿਹਨੂੰ ਕਾਲੇ ਕਾਨੂੰਨ ਕਹਿੰਦੇ ਹੋ।
ਠੀਕ ਹੈ ਨਾ ਗੱਲ? ਇਸ ਕਰਕੇ ਇਹ ਉਹ ਕਾਨੂੰਨਾਂ 'ਚ ਕਿਸਾਨ ਦਾ ਹਿੱਤ ਸੀ, ਫਾਇਦਾ ਸੀ, ਔਰ ਮੈਂ ਇਹ ਸਮਝਦਾ ਕਿ ਉਹ ਇਹਨਾਂ ਦੀ ਵਜ੍ਹਾ ਕਰਕੇ ਨਹੀਂ ਲਾਗੂ ਹੋਇਆ। ਹੁਣ ਮੇਰੀ ਗੱਲ ਸੁਣੋ, ਕਿਸੇ ਨੇ ਜ਼ਮੀਨ ਕਿਸੇ ਦੀ ਖੋਹ ਲਈ? ਅਡਾਨੀ ਤੇ ਅੰਬਾਨੀ ਨੇ ਕਿੱਲਾ ਜਾਂ ਅੱਧਾ ਕਿੱਲਾ ਕਿਸੇ ਕਿਸਾਨ ਦੀ ਜ਼ਮੀਨ ਕੀ ਕਰਨੀ ਹੈ ਲੈ ਕੇ? ਇਹਨਾਂ ਨੇ ਕੀ ਕਰਨੀ ਹੈ? ਠੀਕ ਹੈ, ਤੇ ਉਹ ਐਵੇਂ ਗਲਤਫਹਿਮੀ ਪਾਤੀ ਉਹਨਾਂ ਨੂੰ। ਜਿਸ ਤਰ੍ਹਾਂ ਇੱਕ ਵਾਰ ਅੰਦੋਲਨ ਚੱਲਿਆ ਸੀ ਭਾਖੜਾ ਦੇ ਖਿਲਾਫ, ਕਿ ਉੱਥੇ ਕਈ ਕਿਸਾਨ ਲੀਡਰ ਇਹ ਕਹਿੰਦੇ ਸੀ ਕਿ ਉਹ ਕਿਸਾਨ ਜਿਹੜਾ ਭੋਲਾ ਹੁੰਦਾ, ਉਹਨਾਂ ਨੂੰ ਕਹਿਤਾ ਕਿ ਤੁਹਾਡੀ ਬਿਜਲੀ ਕੱਢ ਲਿਆ ਕਰਨਗੇ, ਤੁਹਾਨੂੰ ਫੋਕਾ ਪਾਣੀ ਦੇਣਗੇ, ਉਹਦਾ ਫਾਇਦਾ ਨਹੀਂ ਹੋਣਾ। ਇਹ ਕਹਿੰਦੇ ਸੀ ਉਸ ਵੇਲੇ, ਭਾਖੜਾ ਦੇ ਵੇਲੇ, ਪਤਾ ਕਰ ਲਓ, ਕੱਢ ਕੇ ਦੇਖ ਲਓ ਉਦੋਂ ਦੇ ਅਖਬਾਰ।
ਨਹੀਂ, ਮੈਂ ਤਾਂ ਗਰੇਵਾਲ ਸਾਹਿਬ ਇਹ ਸਵਾਲ ਪੁੱਛਿਆ ਕਿ ਨੁਕਸਾਨ ਹੋਊਗਾ ਗੱਠਜੋੜ ਨੂੰ, ਕਿਉਂਕਿ ਜਿਸ ਹਿਸਾਬ ਦੇ ਨਾਲ ਹੁਣ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਬਹੁਤ ਸਾਰੀ ਜਥੇਬੰਦੀਆਂ ਦੁਬਾਰਾ ਫਿਰ ਜੁੜ ਰਹੀਆਂ ਇਸ ਅੰਦੋਲਨ ਦੇ ਨਾਲ।
ਕਿਸਾਨ ਸਾਡੇ ਨਾਲ ਨੇ। ਜੇ ਕਿਸਾਨ ਮੋਦੀ ਜੀ ਨੂੰ ਵੋਟ ਨਾ ਕਰਦੇ ਹੋਣ, ਦੇਸ਼ 'ਚ ਸਾਡੀ ਸਰਕਾਰ ਕਿੱਦਾਂ ਬਣੇ? ਇਸ ਕਰਕੇ ਇੱਥੇ ਵੀ ਸਾਡੇ ਨਾਲ ਨੇ। ਇਹਨਾਂ ਨੇ ਚੋਣਾਂ 'ਚ ਖੜ੍ਹੇ ਹੋ ਕੇ ਦੇਖ ਲਿਆ ਨਾ ਕਿੰਨੀਆਂ ਵੋਟਾਂ ਪਈਆਂ ਨੇ। ਉਹ ਉਹੋ ਜਿਹਾ ਆਧਾਰ ਨਹੀਂ ਹੈ। ਕਿਸਾਨਾਂ ਦੀ ਜਿਹੜੀ ਮੰਗਾਂ ਹੋਣਗੀਆਂ, ਉਹਦੇ ਲਈ ਕਿਸਾਨ ਨਾਲ।
ਪਰ ਫਿਰ ਕਿਉਂ ਭਾਜਪਾ ਨੂੰ ਅਕਾਲੀ ਦਲ ਦੀ ਲੋੜ ਪੈ ਰਹੀ ਹੈ?
ਲਓ ਦੱਸੋ, ਭਾਜਪਾ ਨੇ ਕਦੋਂ ਕਿਹਾ ਕਿ ਅਕਾਲੀ ਦਲ ਦੀ ਲੋੜ ਹੈ? ਤੁਸੀਂ ਤਾਂ ਆਪਦੇ ਆਪ ਹੀ ਕਹੀ ਜਾਂਦੇ ਮੇਰੇ ਮੂੰਹ।
ਲੋੜ ਨਹੀਂ ਹੈ ਭਾਜਪਾ ਨੂੰ ਅਕਾਲੀ ਦਲ ਦੀ ਲੋੜ ਨਹੀਂ ਹੈ?
ਇਹ ਦੇਖੋ, ਰਾਜਨੀਤਿਕ ਜਿਹੜੇ ਸਮਝੌਤੇ ਹੁੰਦੇ ਆ ਨਾ, ਉਹ ਜ਼ਰੂਰਤ ਤੇ ਹੁੰਦੇ ਆ, ਠੀਕ ਹੈ। ਉਹਨਾਂ ਨੂੰ ਸਾਡੀ ਜ਼ਰੂਰਤ ਆ, ਸਾਨੂੰ ਉਹਨਾਂ ਦੀ ਜ਼ਰੂਰਤ ਆ, Punjab ਨੂੰ ਇਸ ਗਠਬੰਧਨ ਦੀ ਜ਼ਰੂਰਤ ਆ। ਤੇ ਜੇ ਹੋਊ ਤੇ ਉਹਦੇ ਤੇ ਸਹਿਮਤੀ ਬਣੂਗੀ, ਇੱਕ ਪਾਸਿਓਂ ਤਾਂ ਗਠਬੰਧਨ ਹੋ ਨਹੀਂ ਸਕਦਾ, ਤੇ ਗਠਬੰਧਨ ਹੋ ਜਾਏਗਾ ਔਰ ਜਲਦੀ ਤੁਹਾਡੇ ਸਾਹਮਣੇ ਆ ਜਾਏਗਾ ਸਾਰਾ, ਠੀਕ ਹੈ।
ਤੇ ਸਨ ਹਰਜੀਤ ਗਰੇਵਾਲ, ਜਦੋਂ ਕਹਿੰਦੇ ਦੋਨਾਂ ਨੂੰ ਜ਼ਰੂਰਤ ਹੈਗੀ ਹੈ, ਅਕਾਲੀ ਦਲ ਨੂੰ ਸਾਡੀ ਜ਼ਰੂਰਤ ਹੈ ਤੇ ਸਾਨੂੰ ਅਕਾਲੀ ਦਲ ਦੀ ਜ਼ਰੂਰਤ ਹੈ, ਤੇ ਜਲਦੀ ਜਦ ਜੇਕਰ ਗਠਬੰਧਨ ਹੁੰਦਾ ਤਾਂ ਸਾਹਮਣੇ ਆਊਗਾ। ਕੈਮਰਾ ਪਰਸਨ ਸ਼ਿਵਮ ਦੇ ਨਾਲ ਆਸ਼ੂ ਅਨੇਜਾ, living India news, Chandigarh.